ਆਪਣੇ YouTube channel Chahal dairy farm 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਜਿਹੜੀਆਂ ਆਪਣੇ ਘਰਾਂ ਦੇ ਵਿੱਚ ਆਪਾਂ ਹਰੇ ਚਾਰੇ ਦੇ ਲਈ ਖੇਲਾਂ ਬਣਾਉਂਦੇ ਹਾਂ ਜਾਂ ਖੁਰਲੀਆਂ ਬਣਾਉਂਦੇ ਹਾਂ, ਆਪਾਂ ਕਹਿ ਦਿੰਦੇ ਹਾਂ, ਚਲੋ ਅੱਡ ਅੱਡ ਇਲਾਕੇ ਦੀ ਅੱਡ ਅੱਡ ਭਾਸ਼ਾ ਹੈ ਜੀ। ਜਿਹੜੀਆਂ ਕਿ ਆਪਾਂ ਆਮ ਮਿਸਤਰੀ ਨੂੰ ਕਹਿ ਦਿੰਦੇ ਹਾਂ ਵੀ ਖੇਲਾਂ ਬਣਾ ਦਿਓ, ਚਾਹੇ ਆਪਾਂ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਨੇ, ਚਾਹੇ ਆਪਾਂ ਗਾਵਾਂ ਰੱਖੀਆਂ ਨੇ, ਕਿਉਂਕਿ ਜਿੱਥੇ ਖਲ ਦੀ ਸੰਨੀ ਰਲਦੀ ਹੈ, ਖਲ ਪਾਣੀ ਆਪਾਂ ਤੂੜੀ ਰਲਾਉਂਦੇ ਹਾਂ, ਉੱਥੇ ਅਕਸਰ ਆਪਣੀਆਂ ਇਹ ਚੌਰਸ ਖੁਰਲੀਆਂ ਹੁੰਦੀਆਂ ਨੇਗੀਆਂ। ਇਹਦਾ ਕਾਰਨ ਕੀ ਹੈ ਜੀ, ਇਹਦੀ ਮੁੱਖ ਸਮੱਸਿਆ ਕੀ ਹੈ? ਕਿਉਂਕਿ ਖੂੰਜਿਆਂ ਵਿੱਚ ਦੇ ਸਾਈਡਾਂ 'ਤੇ ਤੂੜੀ ਅਤੇ ਪਾਣੀ ਜੰਮ ਜਾਂਦਾ, ਜਿਹਦੇ ਵਿੱਚ ਜੀਅ ਪੈ ਜਾਂਦੇ ਨੇਗੇ, ਜੀਅ ਦੇ ਨਾਲ ਨਾਲ ਉੱਲੀ ਪੈਦਾ ਹੋ ਜਾਂਦੀ ਹੈ। ਅਕਸਰ ਹੀ ਆਪਾਂ ਘਰਾਂ ਦੇ ਵਿੱਚ ਇਹਨਾਂ ਗੱਲਾਂ ਦੀਆਂ ਗੌਰ ਨਹੀਂ ਕਰਦੇ, ਕਿਉਂਕਿ ਜਦੋਂ ਆਪਾਂ ਫਾਰਮ ਵਾਲੀ ਲਾਈਨ 'ਚ ਆ ਜਾਂਦੇ ਹਾਂ ਨਾ ਜੀ, ਉਦੋਂ ਆਪਾਂ ਨੂੰ ਇਹਨਾਂ ਬਾਰੇ ਪਤਾ ਲੱਗਦਾ ਵੀ ਇਹ ਜਿਹੜੀ ਉੱਲੀ ਬਣਦੀ ਹੈ ਜਾਂ ਇੱਥੇ ਜੀਅ ਪੈਂਦੇ ਆ, ਉਹ ਆਪਣੇ ਪਸ਼ੂਆਂ ਦੇ ਲਈ ਕਿੰਨੇ ਨੁਕਸਾਨਦਾਇਕ ਨੇ। ਸੋ ਕਿਸਾਨ ਭਰਾਵੋ, ਦੋਸਤੋ, ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀਰੇ, ਜੇ ਖੁਰਲੀਆਂ ਦੇਖੋ ਬਣਾਉਣੀਆਂ ਤਾਂ ਹੈਗੀਆਂ ਹੀ ਆ, ਜੇ ਆਪਾਂ ਥੋੜ੍ਹਾ ਮੋਟਾ ਸੀਮਿੰਟ ਹੋਰ ਲਾ ਦਾਂਗੇ ਤਾਂ ਬਹੁਤ ਵਧੀਆ ਤਰੀਕੇ ਨਾਲ ਬਣ ਜਾਣਗੀਆਂ। ਤੁਹਾਨੂੰ ਦਿਖਾਉਣਾ ਮੈਂ, ਆਪਾਂ ਇਹ ਪੁਰਾਣੀਆਂ ਖੁਰਲੀਆਂ ਤੋਂ ਹੀ ਅਸੀਂ ਨਵੀਆਂ ਖੁਰਲੀਆਂ ਤਿਆਰ ਕਰੀਆਂ ਨੇਗੀਆਂ, ਕਿਉਂਕਿ ਆਪਾਂ ਗਾਵਾਂ ਦਾ ਕੰਮ ਵਧਾਇਆ ਹੈਗਾ, ਫਾਰਮ ਵੀ ਆਪਣੇ ਕੋਲ ਹੈਗਾ ਗਾਵਾਂ ਦਾ ਅਤੇ ਆਪਾਂ ਘਰੇ ਵੀ ਇਹਨਾਂ ਦੇ ਵਾਸਤੇ ਵਧੀਆ ਸਿਸਟਮ ਬਣਾਇਆ ਹੈਗਾ। ਜੇ ਤੁਹਾਨੂੰ ਇਹ ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕੋਈ ਵੀਰ ਬਣਾ ਲੇ। ਆਹ ਖੁਰਲੀਆਂ ਤੁਸੀਂ ਦੇਖੋ, ਇਹ 3 ਫੁੱਟ ਤਾਂ ਇਹਨਾਂ ਦੀ ਚੌੜਾਈ ਹੈਗੀ ਅਤੇ 1.5 ਫੁੱਟ ਇਹ ਉੱਚੀਆਂ ਨੇਗੀਆਂ ਤਾਹਾਂ ਤੱਕ, 1.5 1.75 ਫੁੱਟ ਉੱਚੀਆਂ ਨੇ। ਤਾਂ ਕਿ ਕਿਉਂਕਿ ਜੇ ਆਪਾਂ ਇਕੱਠੀ ਖੁਰਲੀ ਬਣਾਉਂਦੇ, ਉਹਦੇ ਵਿੱਚ ਆਪਾਂ ਅਲੱਗ-ਅਲੱਗ ਪਸ਼ੂਆਂ ਨੂੰ ਵੰਡ ਨਹੀਂ ਪਾ ਸਕਦੇ। ਇਹਨਾਂ ਦੇ ਵਿੱਚ ਇਹ ਹੈ, ਜੇ ਆਪਾਂ ਗਾਵਾਂ ਅਲੱਗ-ਅਲੱਗ ਦੁੱਧ ਵਾਲੀਆਂ ਵੀ ਰੱਖਦੇ ਹਾਂ ਬਾਈ ਜੀ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਪਾ ਸਕਦੇ ਹਾਂ। ਜਿੰਨਾ ਇਹਨਾਂ ਦੀ ਫੀਡ ਦੀ ਮਾਤਰਾ ਹੈ ਜਾਂ ਕੋਈ ਆਪਾਂ ਪਾਊਡਰ ਪਾਉਣਾ, ਦਵਾਈ ਪਾਉਣਾ, ਅਲੱਗ-ਅਲੱਗ ਪਾ ਸਕਦੇ ਹਾਂ। ਸਾਨੂੰ ਤਾਂ ਇਹ ਸਿਸਟਮ ਬਹੁਤ ਵਧੀਆ ਲੱਗਿਆ ਜੀ ਦੂਜੀਆਂ ਖੁਰਲੀਆਂ ਦੇ ਨਾਲੋਂ। ਪਰ ਜੇ ਆਪਾਂ ਇਹ ਬਣਾਵਾਂਗੇ ਤਾਂ ਮੇਰੇ ਹਿਸਾਬ ਨਾਲ ਬਹੁਤ ਵਧੀਆ ਸਿਸਟਮ ਹੈਗਾ ਬਾਈ ਦੂਜੀਆਂ ਖੁਰਲੀਆਂ ਨਾਲੋਂ, ਕਿਉਂਕਿ ਇਹਦੇ ਵਿੱਚ ਕੋਈ ਖੂੰਜਾ ਨਹੀਂ ਰੱਖਿਆ ਹੈਗਾ, ਨਾ ਹੀ ਇਹਦੇ ਵਿੱਚ ਕੋਈ ਮੰਨ ਕੇ ਚਲੋ ਵੀ ਇਹੋ ਜਿਹਾ ਸਥਾਨ ਹੈ ਜਿੱਥੇ ਉੱਲੀ ਲੱਗ ਸਕੇ, ਕਿਉਂਕਿ ਇਹ ਸਾਫ਼ ਹੁੰਦੀਆਂ ਪੂਰੀ ਤਰ੍ਹਾਂ ਨਾਲ, ਬਾਹਰ ਨਿਕਲਦੀਆਂ। ਜੇ ਆਪਾਂ ਪਾਣੀ ਵੀ ਇਹਨਾਂ ਦੇ ਵਿੱਚ ਭਰ ਸਕਦੇ ਹਾਂ, ਕੋਈ ਬਾਹਲੀ ਵੱਡੀ ਦਿੱਕਤ ਨਹੀਂ ਹੈਗੀ। ਜੇ ਆਪਾਂ ਨੀਰੇ ਤੋਂ ਬਾਅਦ ਇਹਨਾਂ ਨੂੰ ਪਾਣੀ ਦੇਣਾ ਚਾਹੁੰਦੇ ਹਾਂ ਤਾਂ ਪਾ ਸਕਦੇ ਹਾਂ ਇਹਦੇ ਵਿੱਚ। ਸੋ ਜੇ ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।